ਕੀ ਦੇਖਿਆ 16 ਸਾਲ ਦੀ ਕੁੜੀ ਨੇ ਇਹੋ ਜਿਹਾ ਫੋਨ ਵਿੱਚ, ਜਿਹੜਾ ਵੀ ਮਤਲਬ ਉਹਦੇ ਉਦੋਂ ਬਾਅਦ ਜਦੋਂ ਉਹਦੇ ਪਿਓ ਨੇ ਦੇਖਿਆ ਤੇ ਪਿਓ ਤੋਂ ਰਿਹਾ ਨਹੀਂ ਗਿਆ, ਪਿਓ ਆਤਮ ਹੱਤਿਆ ਕਰ ਗਿਆ। ਕਿਵੇਂ ਇੱਕ ਫੋਨ ਨੇ ਦੋ ਜ਼ਿੰਦਗੀਆਂ ਤਬਾਹ ਕੀਤੀਆਂ, ਆਪਾਂ ਉਹਦੇ ਬਾਰੇ ਦੱਸਦੇ ਹਾਂ ਤੁਹਾਨੂੰ ਕੀ ਆ ਕਹਾਣੀ। ਅਸਲ ਕਹਾਣੀ ਹੁੰਦੀ ਆ ਲੋਕਡਾਊਨ ਤੋਂ ਸ਼ੁਰੂ। ਲੋਕਡਾਊਨ 'ਚ ਸਾਰਿਆਂ ਦੇ ਕੰਮਕਾਰ ਖੜ੍ਹ ਜਾਂਦੇ ਹੈਗੇ ਅਤੇ ਮਤਲਬ ਕੋਈ ਜਿਹੜਾ ਖੇਤੀ ਵਾਲਾ ਬੰਦਾ ਉਹੀ ਮਾੜਾ ਮੋਟਾ ਘਰੇ ਬਹਿ ਕੇ ਖਾ ਲੈਂਦਾ ਸੀਗਾ। ਅਤੇ ਜਿਹੜਾ ਮਤਲਬ ਇਹ ਕਹਾਣੀ ਆ, ਇਹ ਹੈਗੀ ਆ ਇੱਕ ਕੁੜੀ ਦੀ, 16 ਸਾਲ ਦੀ ਉਹਦੀ ਉਮਰ ਸੀਗੀ ਅਤੇ ਇੱਕ ਉਹਦਾ ਛੋਟਾ ਭਰਾ ਸੀ ਜਿਹਦੀ ਉਮਰ ਸੀ 14 ਸਾਲ। ਕੁੜੀ ਦੇ ਮਾਂ ਪਿਓ ਵਧੀਆ ਚੰਗੇ ਪੜ੍ਹੇ ਲਿਖੇ ਅਤੇ ਸਰਕਾਰੀ ਨੌਕਰੀ ਵਾਲੇ ਸੀਗੇ, ਸ਼ਹਿਰ 'ਚ ਰਹਿੰਦੇ ਸੀਗੇ। ਅਤੇ ਜਿਵੇਂ ਸਾਰੇ ਪਾਸੇ ਲੋਕਡਾਊਨ, ਸਕੂਲਾਂ 'ਚ ਵੀ ਛੁੱਟੀਆਂ ਹੋਣੀਆਂ ਸੀ, ਛੁੱਟੀਆਂ ਹੋ ਗਈਆਂ ਸਕੂਲਾਂ 'ਚ ਵੀ। ਅਤੇ ਜਿਹੜਾ ਸਕੂਲਾਂ ਦਾ ਕੰਮ ਸੀ ਉਸ ਟਾਈਮ ਅਤੇ ਉਹ ਆਉਂਦਾ ਸੀ ਫੋਨ 'ਤੇ, ਅਤੇ ਮਾਂ ਪਿਓ ਨੇ ਫਿਰ ਫੋਨ ਤਾਂ ਲੈ ਕੇ ਦੇਣਾ ਹੀ ਸੀਗਾ ਕੁੜੀ ਨੂੰ। ਕੁੜੀ ਨੂੰ ਫੋਨ ਲੈ ਕੇ ਦੇ ਤਾ ਅਤੇ ਕੁੜੀ ਮਤਲਬ ਫੋਨ ਤੋਂ ਪੜ੍ਹਾਈ ਕਰਦੀ, ਵਧੀਆ ਪੜ੍ਹਾਈ 'ਚ ਪੂਰੀ ਹੁਸ਼ਿਆਰ ਸੀਗੀ, ਵਧੀਆ ਚੱਲ ਰਿਹਾ ਸਾਰਾ ਕੁਛ। ਲੋਕਡਾਊਨ ਵਧੀਆ ਲੰਘ ਗਿਆ ਉਹਨਾਂ ਦਾ ਅਤੇ ਦੋਵੇਂ ਬੱਚੇ ਫੋਨ ਤੋਂ ਪੜ੍ਹਾਈ ਕਰਦੇ ਸੀਗੇ। ਇੱਕ ਛੋਟੇ ਨੂੰ ਲੈ ਤਾ, ਭਰਾ ਨੂੰ ਕੁੜੀ ਦੇ ਨੂੰ, ਇੱਕ ਉਹਨੂੰ ਕੁੜੀ ਨੂੰ ਆਪ ਨੂੰ ਫੋਨ ਲੈ ਕੇ ਦੇ ਤਾ ਸੀਗਾ ਉਸ ਟਾਈਮ। ਅਤੇ ਲੋਕਡਾਊਨ ਚੱਲਦਾ ਗਾ, ਲੋਕਡਾਊਨ ਮਤਲਬ ਜਦੋਂ ਖਤਮ ਹੁੰਦਾ ਗਾ, ਸਕੂਲ ਲੱਗਦੇ ਆ ਦੁਬਾਰੇ, ਅਤੇ ਜਿਹੜਾ ਮਤਲਬ ਵੀ ਕੰਮ ਸੀਗਾ ਫਿਰ ਵੀ ਜੋ ਅੱਜ ਤੱਕ ਵੀ ਜਿਹੜਾ ਉਹ ਕੰਮ ਆ ਸਕੂਲਾਂ ਦਾ, ਉਹ ਵੀ ਫੋਨਾਂ 'ਤੇ ਆ ਰਿਹਾ ਹੈਗਾ। ਕੁੜੀ ਬਹੁਤ ਹੁਸ਼ਿਆਰ ਸੀ ਪੜ੍ਹਾਈ 'ਚ, ਘਰਦਿਆਂ ਨੂੰ ਬਿਨਾਂ ਕੋਈ ਟੈਨਸ਼ਨ ਨਹੀਂ ਸੀਗੀ। ਘਰਦਿਆਂ ਨੂੰ ਇੱਦਾਂ ਸੀਗਾ ਵੀ ਚੱਲ ਕੁੜੀ ਵਧੀਆ ਹੀ ਸਿੱਖਦੀ ਹੋਊਗੀ ਫੋਨ ਤੋਂ। ਪਰ ਉੱਥੇ ਇਹਨਾਂ ਦੀ ਜ਼ਿੰਦਗੀ 'ਚ ਇੱਕ ਟਰਨ ਆਉਂਦਾ ਗਾ, ਜਦੋਂ ਅਚਾਨਕ ਕੁੜੀ YouTube ਖੋਲ੍ਹਣ ਲੱਗ ਜਾਂਦੀ ਹੈਗੀ, ਫੇਸਬੁੱਕ ਖੋਲ੍ਹਣ ਲੱਗ ਜਾਂਦੀ ਹੈ, ਇੰਸਟਾਗ੍ਰਾਮ ਖੋਲ੍ਹਣ ਲੱਗ ਜਾਂਦੀ ਹੈਗੀ। ਅਤੇ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਇੰਸਟਾਗ੍ਰਾਮ 'ਤੇ ਕਿੰਨਾ ਗੰਦ ਪੈ ਚੁੱਕਿਆ ਹੈਗਾ, YouTube 'ਤੇ ਕਿੰਨਾ ਗੰਦ ਆ ਚੁੱਕਿਆ ਹੈਗਾ। ਅਤੇ ਉਸੇ ਤਰ੍ਹਾਂ ਉਸ ਕੁੜੀ ਸਾਹਮਣੇ ਵੀ ਇੱਕ ਵੀਡੀਓ ਆਈ। ਵੀਡੀਓ ਸੀਗੀ ਉਹ ਬੀ ਗ੍ਰੇਡ ਹੌਟ ਵੀਡੀਓ ਲਾ ਲਓ ਜਾਂ ਬੀ ਗ੍ਰੇਡ ਲਾ ਲਓ। ਅਤੇ ਉਹ ਵੀਡੀਓ ਦੇਖੀ ਉਹਨੇ ਅਤੇ ਉਹਦੇ ਮਤਲਬ ਵੀ ਫਿਰ ਆਪਾਂ ਜਦੋਂ ਇੱਕ ਵੀਡੀਓ ਦੇਖਦੇ ਹਾਂ ਨਾ, ਅਤੇ ਵਾਰ ਵਾਰ ਉੱਦਾਂ ਦੀਆਂ ਵੀਡੀਓ ਸਾਹਮਣੇ ਆਉਂਦੀਆਂ ਹੁੰਦੀਆਂ ਆਪਣੇ। ਅਤੇ ਉਸੇ ਤਰ੍ਹਾਂ ਉਹ ਕੁੜੀ ਦੇ ਸਾਹਮਣੇ ਉੱਦਾਂ ਦੀਆਂ ਹੀ ਬੀ ਗ੍ਰੇਡ ਹੌਟ ਵੀਡੀਓ ਸਾਹਮਣੇ ਆਉਂਦੀਆਂ ਆਉਂਦੀਆਂ, ਉਹ ਦੇਖਣ ਲੱਗ ਗਈ। ਅਤੇ ਉਹਨੂੰ ਵਧੀਆ ਇੱਕ ਤਰ੍ਹਾਂ ਦਾ ਤੁਸੀਂ ਕਹਿ ਲਓ ਫੀਲ ਆਉਣ ਲੱਗ ਗਿਆ ਕੁੜੀ ਨੂੰ, ਅਤੇ ਉਹ ਮਤਲਬ ਵੀ ਦੁਨੀਆਂਦਾਰੀ ਤੋਂ ਟੁੱਟ ਗਈ। ਉਹ ਤੋਂ ਬਾਅਦ ਜਦੋਂ ਸਕੂਲ ਗਈ ਉਹ, ਸਕੂਲ 'ਚ ਉਹਨੇ ਆਪਦੀ ਸਹੇਲੀ ਨੂੰ ਇਹ ਗੱਲ ਦੱਸੀ ਅਤੇ ਸਹੇਲੀ ਫਿਰ ਉਦੋਂ ਸਹੇਲੀ ਸਹੀ ਰਾਹ 'ਤੇ ਕੀ ਪਾਉਣਾ ਸੀ ਉਸ ਕੁੜੀ ਨੂੰ। ਅਤੇ ਸਹੇਲੀ ਨੇ ਇਹ ਕਹਿ ਤਾ ਵੀ ਤੈਨੂੰ ਮੈਂ ਇੱਕ ਸਾਈਟ ਦੱਸਦੀ ਹੈਗੀ, ਤੂੰ ਉਹਨੂੰ ਗੂਗਲ 'ਤੇ ਜਾ ਕੇ ਸਰਚ ਮਾਰੀਂ, ਉੱਥੇ ਬਹੁਤ ਸਾਰੀਆਂ ਪੋਰਨ ਵੀਡੀਓ ਆਈਆਂ। ਕੁੜੀ ਆਉਂਦੀ ਹੈ ਘਰੇ, ਸਰਚ ਮਾਰਦੀ ਹੈਗੀ, ਪੋਰਨ ਵੀਡੀਓ ਦੇਖਦੀ ਹੈਗੀ ਅਤੇ ਪੋਰਨ ਵੀਡੀਓ ਦੇਖਣ ਲੱਗ ਜਾਂਦੀ ਹਰ ਰੋਜ਼। ਅਤੇ ਹੁਣ ਪੋਰਨ ਵੀਡੀਓ ਦਾ ਇੰਨਾ ਦਿਮਾਗ ਚੱਕਤਾ ਸੀ ਉਸ ਕੁੜੀ ਨੇ, ਮਤਲਬ ਉਸ ਕੁੜੀ ਦਾ ਇੰਨਾ ਦਿਮਾਗ ਚੱਕਤਾ ਸੀ ਪੋਰਨ ਵੀਡੀਓ ਨੇ, ਅਤੇ ਹੁਣ ਸਾਰੀਆਂ ਹੱਦਾਂ ਪਾਰ ਕਰਦੀ ਜਾ ਰਹੀ ਸੀਗੀ। ਅਤੇ ਫਿਰ ਉਹਨੇ ਮਤਲਬ ਇੰਨੀ ਹੱਦ ਪਾਰ ਕਰਤੀ ਪੋਰਨ ਵੀਡੀਓ ਦੇਖ ਦੇਖ ਕੇ। ਹਰ ਰਾਤ ਨੂੰ, ਰੋਜ਼ ਰਾਤ ਨੂੰ ਦੇਖਣਾ, ਜਦੋਂ ਮਾਂ ਪਿਓ ਸੌਂ ਜਾਂਦਾ, ਉਦੋਂ ਬਾਅਦ ਫਿਰ ਉਹੀ ਕੰਮ, ਹੈੱਡਫੋਨ ਲਾ ਕੇ ਕੰਨਾਂ 'ਚ ਅਤੇ ਪੋਰਨ ਵੀਡੀਓ ਦੇਖਣਾ ਕਰ ਦਿੰਦੀ ਸੀ ਸਟਾਰਟ।
ਅਤੇ ਹੁਣ ਜਦੋਂ ਮਤਲਬ ਵੀ ਬਹੁਤ ਹੱਦ ਪਾ, ਮਤਲਬ ਉਹਦਾ ਦਿਮਾਗ ਫਟਣ ਵਾਲਾ ਹੋ ਗਿਆ ਸੀ ਪੋਰਨ ਵੀਡੀਓ ਦੇਖ ਦੇਖ ਕੇ, ਦਿਮਾਗ 'ਤੇ ਚੜ੍ਹ ਗਿਆ ਸੀਗਾ। ਇੱਕ ਤੁਹਾਨੂੰ ਮੈਂ ਸਿੱਧਾ ਜਿਹਾ ਸਪਸ਼ਟ ਸ਼ਬਦਾਂ 'ਚ ਕਹਾਂ ਤਾਂ ਉਹਦੇ ਪੋਰਨ ਵੀਡੀਓ ਦਿਮਾਗ 'ਤੇ ਚੜ੍ਹ ਗਈ ਸੀਗੀ। ਅਤੇ ਜਦੋਂ ਹੁਣ ਉਹਦੇ ਘਰ ਦੇ ਘਰੋਂ ਬਾਹਰ ਜਾਂਦੇ, ਅਤੇ ਇੱਕ ਜਿਹੜਾ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਛੋਟਾ ਭਰਾ ਸੀਗਾ ਜਿਹੜਾ, ਛੋਟਾ ਭਰਾ ਵੀ ਉਸ ਚੀਜ਼ ਦਾ ਸ਼ਿਕਾਰ ਹੋ ਗਿਆ। ਮਤਲਬ ਵੀ ਜਿਹੜੀ ਕੁੜੀ ਸੀ 16 ਸਾਲ ਦੀ, ਪੋਰਨ ਵੀਡੀਓ ਦੇਖ ਦੇਖ ਕੇ ਮਤਲਬ ਵੀ ਉਹਦਾ ਇੰਨਾ ਦਿਮਾਗ ਹਿੱਲ ਗਿਆ ਸੀ, ਉਹ ਸਭ ਜੋ ਪੋਰਨ ਵੀਡੀਓ 'ਚ ਹੁੰਦਾ ਗਾ ਉਹਨੇ ਆਪਦੇ ਛੋਟੇ ਭਰਾ ਨਾਲ ਕੀਤਾ। 14 ਸਾਲ ਦੀ ਉਮਰ ਸੀ ਸਾਰੀ ਉਹਦੀ। ਉਹ ਸਭ ਮਤਲਬ ਜਦੋਂ ਘਰ ਮਾਂ ਪਿਓ ਦਾ ਘਰੋਂ ਬਾਹਰ ਲੰਘ ਜਾਂਦਾ ਅਤੇ ਉਦੋਂ ਬਾਅਦ ਉਹ ਛੋਟੇ ਭਰਾ ਨਾਲ ਕਰਦੀ ਉਹ ਸਾਰਾ ਕੁਛ। ਫਿਰ ਜਦੋਂ 10 ਦਿਨ ਲੰਘੇ ਅਤੇ ਫਿਰ ਉਹਨੂੰ ਡਰ ਪੈ ਗਿਆ ਕੁੜੀ ਨੂੰ ਵੀ ਇਹ ਕਦੇ ਘਰੇ ਨਾ ਦੱਸ ਦੇ। ਅਤੇ ਫਿਰ ਹੁਣ ਉਹਨੇ ਸ਼ਿਕਾਰ ਭਾਲਣਾ ਸੀ ਬਾਹਰ ਕੋਈ। ਅਤੇ ਇੱਕ ਨਾ ਮੈਂ ਤੁਹਾਨੂੰ ਦੱਸਿਆ ਸ਼ਹਿਰ 'ਚ ਰਹਿੰਦੇ, ਸ਼ਹਿਰ 'ਚ ਨਾ ਇੱਕ ਨਾਲ ਹੀ ਉਹਨਾਂ ਦੇ ਘਰ ਦੇ ਸਾਹਮਣੇ ਭਈਏ ਰਹਿੰਦੇ ਸੀਗੇ ਜੋ ਕੁਲਚਿਆਂ ਦੀ ਰੇਹੜੀ ਲਾਉਂਦੇ ਸੀਗੇ। ਅਤੇ ਫਿਰ ਉਹ ਮਤਲਬ ਜਦੋਂ ਘਰ ਤੋਂ ਸਾਰੇ ਬਾਹਰ ਜਾ ਵੜਦੇ, ਉਹਨੇ ਭਈਏ ਨਾਲ ਰਿਲੇਸ਼ਨ ਬਣਾ ਲਿਆ। ਉਹ ਭਈਏ ਦੀ ਉਮਰ ਸੀਗੀ 18-19 ਸਾਲ ਅਤੇ ਉਹਦੇ ਨਾਲ ਰਿਲੇਸ਼ਨ ਬਣਾਏ। ਅਤੇ ਫਿਰ ਜਦੋਂ ਸਾਰੇ ਮਤਲਬ ਵੀ ਘਰੋਂ ਸਕੂਲੋਂ ਵੀ ਛੁੱਟੀਆਂ ਲੈਣ ਲੱਗ ਗਈ ਸੀ ਕੁੜੀ। ਇੰਨੀ ਪੜ੍ਹੀ ਵਧੀਆ ਪੜ੍ਹਨ ਲਿਖਣ ਵਾਲੀ ਕੁੜੀ ਸਕੂਲੋਂ ਛੁੱਟੀਆਂ ਲੈਣ ਲੱਗ ਗਈ ਹੁਣ, ਅਤੇ ਘਰਦਿਆਂ ਨੂੰ ਕੁਛ ਨਹੀਂ ਪਤਾ ਵੀ ਸਾਡੇ ਮਗਰੋਂ ਕੀ ਕਰਦੀ ਹੈ ਇਹ। ਅਤੇ ਉਦੋਂ ਬਾਅਦ ਜਦੋਂ ਫਿਰ ਉਹ ਜਦੋਂ ਸਾਰੇ ਘਰੋਂ ਚਲੇ ਜਾਂਦੇ ਅਤੇ ਉਹਦਾ ਛੋਟਾ ਭਰਾ ਵੀ ਸਕੂਲ ਚਲਾ ਜਾਂਦਾ, ਤਾਂ ਫਿਰ ਉਹ ਆਪਦੇ ਘਰੇ ਉਸ ਭਈਏ ਨੂੰ ਬੁਲਾਉਂਦੀ, 2 ਘੰਟੇ ਉਹਦੇ ਨਾਲ ਸਰੀਰਕ ਸੰਬੰਧ ਬਣਾਉਂਦੀ, 3 ਘੰਟੇ ਬਣਾਉਂਦੀ, ਜਿੰਨਾ ਟਾਈਮ ਵੀ ਮਤਲਬ ਉਹਦੇ ਘਰ ਦੇ ਵਾਪਸ ਨਹੀਂ ਆਉਂਦੇ, ਉਨਾ ਟਾਈਮ ਉਸ ਭਈਆ ਉਹਨਾਂ ਦੇ ਘਰੇ ਰਹਿੰਦਾ। ਅਤੇ ਫਿਰ ਮਤਲਬ ਇੱਦਾਂ ਹੀ ਚੱਲਦਾ ਗਿਆ, ਚੱਲਦਾ ਗਿਆ। ਉਹਦੀ ਮੰਮੀ ਨੂੰ ਮਤਲਬ ਇਹਨੇ ਇੱਕ ਗੱਲ ਨੋਟ ਕੀਤੀ ਉਹਦੀ ਮਾਂ ਨੇ, ਕੁੜੀ ਦੀ ਨੇ ਪਹਿਲਾਂ ਸਾਰਿਆਂ ਨਾਲੋਂ, ਅਤੇ ਉਹਨੂੰ ਇਹ ਮਹਿਸੂਸ ਹੋਇਆ ਵੀ ਹੁਣ ਇਹ ਸਕੂਲ ਵੀ ਨਹੀਂ ਜਾਣ ਲੱਗ ਗਈ ਅਤੇ ਇਹ ਥੋੜ੍ਹੀ ਜਿਹੀ ਵੀਕ ਹੁੰਦੀ ਜਾ ਰਹੀ ਹੈ, ਬਿਮਾਰ ਜਿਹੀ, ਬਿਮਾਰ ਵਾਂਗੂ ਪਈ ਰਹਿੰਦੀ ਹੈਗੀ ਸਾਰਾ ਦਿਨ। ਫਿਰ ਉਹ ਤੋਂ ਬਾਅਦ ਉਹਦੀ ਮਾਂ ਉਹਨੂੰ ਚੈੱਕਅਪ ਕਰਾਉਂਦੀ ਹੈਗੀ। ਜਦੋਂ ਚੈੱਕਅਪ ਕਰਾਉਂਦੀ ਹੈਗੀ, ਫਿਰ ਉਹਨਾਂ ਸਾਹਮਣੇ ਇੱਕ ਮਤਲਬ ਵੀ ਜ਼ਮੀਨ ਖਿਸਕ ਜਾਂਦੀ ਹੈ ਉਹਦੀ ਮਾਂ ਦੇ ਉਹਦੇ ਪਿਓ ਦੇ ਪੈਰਾਂ 'ਚੋਂ ਥੱਲੋਂ। ਉਹਨਾਂ ਨੂੰ ਇਹ ਪਤਾ ਲੱਗਦਾ ਵੀ ਸਾਡੀ 16 ਸਾਲ ਦੀ ਕੁੜੀ 5 ਮਹੀਨਿਆਂ ਦੀ ਪ੍ਰੈਗਨੈਂਟ ਚੱਲ ਰਹੀ ਹੈਗੀ। ਹੁਣ ਇਹ ਕੋਈ ਵੀ ਮਾਂ ਬਾਪ ਹੋਊਗਾ ਅਤੇ ਉਹ ਤਾਂ ਮਤਲਬ ਵੀ ਸ਼ਰਮ ਮਾਰੇ ਮਰ ਜੂਗਾ। ਅਤੇ ਜਦੋਂ ਹੌਲੀ ਹੌਲੀ ਪਤਾ ਲੱਗਿਆ ਵੀ ਕਿੱਥੋਂ ਕਹਾਣੀ ਸ਼ੁਰੂ ਹੋਈ ਸੀ, ਇਹ ਪਤਾ ਲੱਗ ਗਿਆ ਜਦੋਂ ਉਹਦੇ ਕੁੜੀ ਦੇ ਪਿਓ ਨੂੰ ਪਤਾ ਲੱਗਿਆ ਵੀ ਕਹਾਣੀ ਜਿਹੜੀ ਸਾਰੀ ਸ਼ੁਰੂ ਹੋਈ ਆ ਉਸ ਫੋਨ ਤੋਂ। ਅਤੇ ਇੱਕ ਉਹਨੇ ਮਤਲਬ ਵੀ ਇਹ ਦੱਸਿਆ, ਜਦੋਂ ਪਤਾ ਲੱਗਿਆ ਵੀ ਇਹ ਜਿਹੜਾ ਮਤਲਬ ਵੀ ਮੇਰੀ ਕੁੜੀ ਇਸ ਭਈਆਂ ਦੇ ਨਾਲ ਸੰਬੰਧ ਬਣਾਈ ਬੈਠੀ ਹੈਗੀ, ਇਹ ਮਤਲਬ ਉਹ ਤੋਂ ਜਰ ਨਹੀਂ ਹੋਇਆ ਕੁੜੀ ਦੇ ਪਿਓ ਤੋਂ, ਅਤੇ ਕੁੜੀ ਦਾ ਪਿਓ ਆਤਮ ਹੱਤਿਆ ਕਰ ਗਿਆ ਸੀਗਾ ਅਤੇ ਮਹੀਨੇ ਬਾਅਦ ਹੀ ਉਸ ਕੁੜੀ ਨੇ ਆਤਮ ਹੱਤਿਆ ਕਰ ਲਈ।
ਹੁਣ ਦੇਖੋ, ਇੱਕ ਫੋਨ ਨੇ ਇੱਕ ਤਾਂ ਕੁੜੀ ਦੀ ਜ਼ਿੰਦਗੀ ਤਬਾਹ ਕੀਤੀ, ਉਹਨੇ ਤਾਂ ਹੋਣਾ ਹੀ ਹੋਣਾ ਸੀਗਾ, ਅਤੇ ਇੱਕ ਉਹਦੇ ਪਿਓ ਦੀ ਵੀ ਮਤਲਬ ਵੀ ਤਬਾਹ ਕਰਤੀ ਅਤੇ ਉਹਦੀ ਘਰ ਵਾਲੀ ਦੀ ਵੀ, ਅਤੇ ਇੱਕ ਉਹਦੇ ਛੋਟੇ ਭਰਾ ਦਾ ਅਤੇ ਸਿਰ ਤੋਂ ਪਿਓ ਦਾ ਸਾਇਆ ਉੱਠ ਗਿਆ। ਇੱਕ ਸਾਰੇ ਪਰਿਵਾਰ 'ਤੇ ਤਬਾਹ ਕਰਤਾ ਇੱਕ ਫੋਨ ਨੇ। ਹੁਣ ਇਹ ਜਿਹੜੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਉਹਨਾਂ ਮਾਂ ਪਿਓ ਕੋਲ ਪਹੁੰਚਣੀ ਜ਼ਰੂਰ ਚਾਹੀਦੀ ਹੈਗੀ, ਮਤਲਬ ਵੀ ਜਿਹੜੇ ਆਪਦੇ ਜਵਾਕਾਂ ਨੂੰ ਫੋਨ ਲੈ ਕੇ ਦੇ ਦਿੰਦੇ ਆ ਅਤੇ ਉਦੋਂ ਬਾਅਦ ਕੁਛ ਨਹੀਂ ਸੋਚਦੇ ਵੀ ਕੀ ਕਰੀ ਜਾਂਦੇ ਆ, ਨਾ ਦੇਖਦੇ ਹੈਗੇ, ਫੋਨ ਚੈੱਕ ਕਰਦੇ ਹੈਗੇ। ਇੱਕ ਅੱਡ ਕਮਰੇ 'ਚ ਜਿਹੜੇ ਜਵਾਕ ਲੈ ਕੇ ਫੋਨ ਬਹਿ ਜਾਂਦੇ ਹੈਗੇ, ਮਤਲਬ ਵੀ ਉਨਾ ਕੁ ਫੋਨ ਦਿਓ ਜਿੰਨਾ ਕੁ ਉਹਨਾਂ ਨੂੰ ਲੋੜ ਹੈਗੀ। ਮਤਲਬ ਕੰਮ ਦੀਆਂ ਚੀਜ਼ਾਂ ਦੇਖਣ ਬਸ, ਉਦੋਂ ਬਾਅਦ ਕੁਛ ਨਾ ਦੇਖਣ। ਅੱਜ ਕੱਲ੍ਹ ਇੰਸਟਾਗ੍ਰਾਮ 'ਤੇ ਹਰ ਦੂਜੀ ਰੀਲ ਗੰਦ ਆ, ਹਰ ਤੀਜੀ ਰੀਲ ਗੰਦ ਆ। ਉਹੀ ਹਾਲ YouTube 'ਤੇ ਹੋਇਆ ਪਿਆ ਹੈਗਾ। ਬਹੁਤ ਜ਼ਿਆਦਾ ਗੰਦ ਹੋ ਚੁੱਕਿਆ ਅਤੇ ਆਪਦੇ ਬੱਚਿਆਂ 'ਤੇ ਨਿਗਾਹ ਰੱਖੋ। ਧੰਨਵਾਦ। ਅੱਜ ਦੀ ਵੀਡੀਓ ਇੱਥੇ ਹੁੰਦੀ ਸਮਾਪਤ।